ਹਾਂਜੀ ਮਿੱਤਰੋ, ਆਪਾਂ ਖਿੱਚ ਲਈ ਹੈ ਤਿਆਰੀ ਤੇ ਆਪਾਂ ਚੱਲੇ ਹਾਂ ਹੁਣ ਸਿਡਨੀ ਤੇ ਤੁਹਾਨੂੰ ਦਿਖਾਵਾਂਗੇ ਰੰਗ ਢੰਗ। ਤੇ ਆਪਾਂ ਆਪਣੀ ਕਰਦੇ ਹਾਂ ਸ਼ੁਰੂਆਤ। ਪੈਕਿੰਗ ਆਪਣੀ ਡਨ ਹੋ ਚੁੱਕੀ ਹੈ, ਪਹਿਲਾਂ ਧਿਆਨ 'ਚ ਨਹੀਂ ਆਇਆ, ਨਹੀਂ ਆਪਾਂ ਤੁਹਾਨੂੰ ਦਿਖਾਉਂਦੇ ਵੀ ਆਪਾਂ ਕੀ ਕੁਛ ਪੈਕ ਕੀਤਾ। ਇਹ ਆਪਣਾ ਬੈਗ ਹੈ ਤੇ ਇਹ ਆਪਣਾ ਬੈੱਡ ਹੈ, ਠੀਕ ਹੈ। ਇਹ ਆਪਣਾ ਹੈਗਾ ਜਿੱਥੇ ਕੱਪੜੇ ਕੁੱਪੜੇ ਟੰਗੇ, ਆਪਣੀ ਵਾਰਡਰੋਬ ਹੋ ਗਈ ਇਹ। ਇਹ ਆਪਣੀ ਰਿੰਗ ਲਾਈਟ ਹੈ, ਇਹ ਆਪਣੀ ਪਹਿਲਾਂ ਹੀ ਇੱਥੇ ਲਿਆ ਕੇ ਰੱਖੀ ਹੋਈ ਸੀ। ਇਹ ਆਪਣਾ ਹੋ ਗਿਆ ਡਰੋਰ, ਠੀਕ ਆ। ਇਹ ਆਪਣੀ ਅਲਮੀਰਾ ਆ ਗਈ। ਤੇ ਬਾਕੀ ਤੁਹਾਨੂੰ ਘਰ ਦਾ ਟੂਰ ਆਪਾਂ ਫਿਰ ਕਿਸੇ ਦਿਨ ਕਰਾਵਾਂਗੇ ਸਾਰੇ ਦਾ। ਤੇ ਇਹ ਆਪਣਾ ਪੈਕ ਪੈਕ, ਇਹ ਆਪਣਾ ਟਰੋਲੀ ਬੈਗ ਤੇ ਇਹ ਤੁਹਾਡਾ ਭਰਾ Yadi Chahal. ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਸਿਡਨੀ ਦਾ ਕੀ ਮਾਹੌਲ ਹੈ ਤੇ ਆਪਾਂ ਕਿਵੇਂ ਉੱਥੇ ਪਹੁੰਚਣ ਵਾਲੇ ਹਾਂ। ਸਾਰਾ ਵਲੌਗ ਪੂਰਾ ਤਕੜਾ ਹੋਣ ਵਾਲਾ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੁਹਾਨੂੰ ਦਿਖਾਵਾਂਗੇ ਆਪਾਂ ਕਿਵੇਂ ਆਪਣਾ ਸਫ਼ਰ ਕੱਢਾਂਗੇ ਤੇ ਕਰਦੇ ਹਾਂ ਸ਼ੁਰੂਆਤ। ਫਿਰ ਆਪਾਂ ਮਿਲਦੇ ਹਾਂ ਵੀ ਜਿਹੜਾ ਆਪਾਂ ਥੋੜ੍ਹਾ ਜਿਹਾ ਕੁਛ ਡਿਫਰੈਂਟ ਕਰਾਂਗੇ ਆਪਾਂ ਵੀ, ਤੇ ਤੁਹਾਨੂੰ ਅੱਗੇ ਚੱਲ ਕੇ ਦਿਖਾਉਣਾ, ਇੰਟਰਸਟਿੰਗ ਹੋਊਗਾ ਵਲੌਗ। ਤਾਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਆਪਣਾ ਵਲੌਗ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣਾ ਚੈਨਲ ਅੱਗੇ ਤੋਂ ਅੱਗੇ ਆਪਣੀ ਰੀਚ ਵੱਧ ਸਕੇ। ਓਕੇ ਗਾਇਸ, ਮਿਲਦੇ ਹਾਂ ਫਿਰ ਅੱਗੇ ਚੱਲ ਕੇ। ਹਾਂਜੀ, ਹੈਲੋ ਹੈਲੋ, ਆਪਾਂ ਲੱਗੇ ਆ ਆਪਣਾ ਟ੍ਰਿਪ ਸਟਾਰਟ ਕਰਨ ਤੇ ਇਹ ਹੋ ਗਿਆ ਆਪਣਾ ਸਮਾਨ, ਇਹ ਆਪਣਾ ਲਗੇਜ ਹੋ ਗਿਆ, ਇਹ ਆਪਣਾ ਬੈਕਪੈਕ ਹੋ ਗਿਆ ਤੇ ਆਪਣਾ ਖਾਣ ਪੀਣ ਦਾ ਸਮਾਨ ਹੋ ਗਿਆ ਰਸਤੇ 'ਚ। ਤੇ ਲਓ ਜੀ, ਆਪਾਂ ਲੱਗੇ ਹਾਂ ਕਰਨ ਆਪਣੀ ਜਰਨੀ ਸਟਾਰਟ, ਲੈ ਕੇ ਰੱਬ ਦਾ ਨਾਮ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ ਮਿਹਰ ਕਰੀ ਆਪਣੇ ਕੋਲ। ਤੇ ਆਪਾਂ ਹੁਣ ਇਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ ਨੈਕਸਟ ਸਟਾਪ ਤੇ। ਓਕੇ ਗਾਇਜ਼, ਦਿਖਾਉਣੇ ਆ ਤੁਹਾਨੂੰ। Let's go guys.
ਚਲੋ ਚਲੋ,
ਲਾ ਲਈਏ ਸੀਟ ਬੈਲਟ। ਫੋਨ
ਚੱਕ ਲਿਆ
ਇੱਕ ਮਿੰਟ ਜੀ, ਜੇਟ ਦੇਖ ਲਾਂ ਮੈਂ, ਹੈਗਾ ਹੀ ਹੈਗਾ।
ਏਅਰਪੋਰਟ, ਚੱਕ ਲਿਆ
ਏਅਰਪੋਡਸ ਵੀ ਹੈਗਾ ਹੀ। AirPod done, AirPods done, phone done, GoPro done,
card.
cards ਵੀ ਡਨ। ਤੇ ਤੇ ਵਾਲਟ ਵੀ ਡਨ ਤੇ ਪਾਸਪੋਰਟ Done.
I D.
ਹਾਂਜੀ, ਪਾਸਪੋਰਟ ਲੈ ਲਿਆ ਨਾਲ। ਆਪਾਂ ਜਾਂਦੇ ਜਾਂਦੇ ਕਰਤਾ ਸਟਾਰਟ ਵਲੌਗ ਆਪਣਾ।
Okay ਓਕੇ, ਨਾ ਗੁੱਡ ਹੈ।
ਤੇ ਇੱਥੋਂ ਰਾਈਟ,
ਲੈਫਟ।
ਇਹ ਉਹੀ ਆਪਣਾ
ਨਾ, ਇੱਧਰ ਵਾਲਾ ਜਿਹੜਾ ਆਪਾਂ ਆਪਣੇ ਘਰ ਦੇ ਸਾਹਮਣੇ ਵਾਲੀ ਰੋਡ ਹੈ ਇਹ।
ਜਮਾਂ ਪਿੱਛੋਂ ਆ ਕੇ ਹਨਾ, ਇੱਧਰ ਘੁੰਮ ਕੇ।
ਹੂੰ
ਅੱਛਾ, ਉੱਧਰ ਦੀ ਘੁੰਮ ਕੇ ਜਾ ਰਹੇ ਹਾਂ ਆਪਾਂ। ਠੀਕ ਹੈ, ਠੀਕ ਹੈ, ਜਿੱਧਰੋਂ ਆਉਣੇ ਹੁੰਦੇ ਆ।
ਹੂੰ ਹੁਣ ਆਪਾਂ ਨੇ ਉੱਥੇ ਤੋਂ ਰਾਈਟ ਮੁੜਨਾ ਨਾ, ਉੱਥੇ ਰਾਈਟ ਨਹੀਂ ਹੈ ਫਿਰ।
ਹਾਂਜੀ ਹਾਂਜੀ, ਓਕੇ। ਏਸੀ ਚੱਲੀ ਜਾਂਦਾ ਜੀ?
ਹੂੰ ਏਸੀ ਤਾਂ ਬੰਦ ਹੈ।
ਬੰਦ ਕਰਿਓ, ਠੰਡ ਜੀ ਕਾਫੀ ਹੋ ਰਹੀ ਹੈ। ਬੰਦ ਹੈ? ਇਹ ਸ਼ੀਸ਼ਾ ਤਾਂ ਨਹੀਂ ਖੁੱਲਾ?
ਹਾਂ, ਨਾ ਨਾ, ਉਹ ਠੰਡੀ ਹੋਈ ਵੀ ਹੈ ਗੱਡੀ, ਹੀਟ ਚਲਾ ਦਿੰਦੇ ਆ।
ਗੱਡੀ ਠੰਡੀ ਹੋਈ ਪਈ ਹੈ ਨਾ। ਉੱਥੇ ਨਹੀਂ ਇੰਨੀ ਠੰਡ ਹੈਗੀ ਸਿਡਨੀ 'ਚ।
ਉੱਥੇ ਘੱਟ ਹੈ।
ਹੂੰ
ਹੂੰ ਉੱਥੇ ਸਵੇਰੇ ਸਵੇਰੇ ਹੁੰਦੀ ਮਾੜੀ ਮੋਟੀ।
ਹਾਂਜੀ
ਉੱਥੇ ਤਾਂ ਫਿਰ ਵੀ ਆਪਣਾ Melbourne ਤੇ ਕੈਨਬਰਾ, ਇਹ ਦੋ ਠੰਡੀਆਂ ਸਟੇਟਾਂ ਇਹਨਾਂ ਦੀਆਂ।
ਹਾਂਜੀ, ਇੱਧਰ ਵੱਧ ਹੈ ਨਾ ਥੋੜ੍ਹੀ। ਹੂੰ ਮੈਂ ਉਹ ਟੈਂਪਰੇਚਰ ਵੈਸੇ ਚੈੱਕ ਕਰ ਲਿਆ ਸੀਗਾ, ਉੱਥੇ ਤਾਂ ਨਾਰਮਲ ਹੀ ਹੈ।
ਹੂੰ ਜੈਕਟ ਜੁਕਟ ਚੱਕ ਲਈ ਨਾ ਤੈਨੂੰ?
ਹਾਂਜੀ ਹਾਂਜੀ ਹਾਂਜੀ, ਜੈਕਟ ਲੈ ਲਈਆਂ ਨਾਲ।
ਇੱਕ ਅੱਧੀ ਦੀ ਤਾਂ ਲੋੜ ਰਾਤ ਬਰਾਤੇ ਫਿਰ ਪੈਂਦੀ ਹੈ ਉੱਥੇ ਵੀ।
ਹਾਂਜੀ, ਰਾਤ ਨੂੰ ਲੋੜ ਪੈਂਦੀ ਹੈ।
ਹੂੰ ਬਾਕੀ ਦਿਨ ਚ ਤਾਂ ਨਹੀਂ ਲੋੜ ਪੈਣੀ, ਦਿਨ ਚ ਤਾਂ ਅੱਧੀ ਵਾਰ ਨਹੀਂ ਪੈਣੀ।
ਲਓ ਜੀ ਆਪਣੀ ਕੌਫੀ, ਤੇ ਆਪਾਂ ਲੱਗੇ ਹਾਂ ਜਰਨੀ ਕਰਨ ਸਟਾਰਟ। ਚੈੱਕ ਐਂਡ ਕੈਫੇ ਚੱਲਦੇ ਹੋਏ ਆਪ ਆਪਣੀ ਕੌਫੀ ਇੰਜੋਏ ਕਰਦੇ ਹੋਏ ਲੱਗੇ ਹਾਂ ਚੱਲਣ ਇੱਥੋਂ, ਤੇ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿੱਧਰ ਦੀ ਜਾ ਰਹੇ ਹਾਂ। ਆਪਾਂ ਰੁਕੇ ਸੀ ਇੱਥੇ। ਉਹ ਭਰਾ ਉਹ ਭਰਾ ਆਪਾਂ ਲਈ ਆ ਕੌਫੀ, ਤੇ ਉਹਦਾ ਕੰਮ ਜਿਹਾ ਥੋੜ੍ਹਾ ਜਿਹਾ ਟੇਢਾ ਹੀ ਆ। ਇਹ ਇੱਦਾਂ ਇੱਧਰੋਂ ਸਿਸਟਮ ਆਪਣਾ, ਇਹਨੂੰ ਓਪਨ ਕਰਨਾ ਪੈਣਾ ਇੱਧਰੋਂ, ਇਹਨੂੰ ਇੱਦਾਂ ਓਪਨ ਕਰਨਾ ਪੈਣਾ। ਇਹ इसको इसमें डाल देंगे भैया, इसको इधर फंसा दिया है हमने। तो हम आज एक्सपीरियंस करने वाले हैं गाइस, ਆਪਾਂ ਐਕਸਪੀਰੀਅੰਸ ਕਰਨਾ ਹੈ ਟਰੱਕ ਦਾ। ਆਹ ਸਾਹਮਣੇ ਜਿਹੜਾ ਤੁਸੀਂ ਖੜਾ ਦੇਖ ਰਹੇ ਹੋ, ਇਹ ਆਪਣਾ ਟਰੱਕ ਹੈ, ਉਹ ਆਪਣਾ ਭਰਾ ਹੈ, ਤੇ ਭਰਾ ਨਾਲ ਅੱਜ ਆਪਾਂ ਐਕਸਪੀਰੀਅੰਸ ਕਰਾਂਗੇ। ਇੱਥੇ ਆਪਾਂ ਰੁਕੇ ਸੀ ਕੋਲਸ ਹੰਗਰੀ ਜੈਕਸ, ਇੱਥੋਂ ਆਪਾਂ ਕੌਫੀ ਲਈ ਆ ਤੇ ਆਪਾਂ ਲੱਗੇ ਹਾਂ ਕਰਨ ਸਟਾਰਟ, ਆਪਾਂ ਲੱਗੇ ਹਾਂ ਚੱਲਣ। ਭਾਜੀ ਮੈਨੂੰ ਆਇਆ ਸੀ ਆਫ ਕਰਨ ਤੇ ਓਕੇ ਭਾਜੀ, ਬਾਏ ਬਾਏ, ਟੇਕ ਕੇਅਰ।
ਓਕੇ, ਚੱਲ ਧਿਆਨ ਰੱਖੀ। ਓਕੇ ਜੀ, ਧਿਆਨ ਰੱਖੀ।
ਚੰਗਾ ਬਾਈ, ਠੀਕ ਆ ਬਾਈ,
ਓਕੇ ਮੇਰਾ ਵੀ, ਓਕੇ ਮੇਰਾ ਵੀ।
ਓਕੇ ਬ్రో।
ਦੇਖ ਲੈ ਇੱਕ ਵਾਰ ਸਾਰੇ, ਇੱਕ ਨਿਗਾਹ ਮਾਰ ਲੈ ਇੱਕ ਵਾਰੀ, ਰਹਿ ਨਹੀਂ ਤੁਸੀਂ ਉਹਦੇ ਤੇ ਵਿੱਚ ਨਹੀਂ ਦੇਖ ਲਈ।
ਖੋਲਿਓ ਭਾਜੀ, ਪਿੱਛੋਂ ਤਾਂ ਓਕੇ ਆ।
ਤੇ ਆ ਮੂਰੇ ਦੇਖ ਲੈ, ਮੂਰੇ ਤਾਂ ਨਹੀਂ ਰਹਿ।
ਓ ਸੌਰੀ, ਸੋ ਸੌਰੀ। ਓਪਨ ਕਰਿਓ।
ਮੇਰੇ ਕੋਲੇ ਪਾਸਪੋਰਟ ਹੋ ਗਿਆ ਤੇ ਏਅਰਪੋਰਟਸ ਹੋ ਗਏ, GoPro ਹੋ ਗਿਆ ਭਾਜੀ। ਚੰਗਾ ਭਾਜੀ, ਠੀਕ ਆ ਫਿਰ, ਓਕੇ ਬਾਏ ਬਾਏ।
ਓਕੇ ਓਕੇ, ਧਿਆਨ ਰੱਖੀ, ਠੀਕ ਹੈ ਨਾ?
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਓਕੇ।
Okay bro, let's go.
ਚੱਲ ਉਧਰ ਹੀ ਚੱਲਦੇ ਆ।
ਇੱਧਰ ਦੀ ਆਹ ਫੜ ਲਾ, ਆਹ ਫੜ ਲਾ।
ਹਾਂ, ਇਹਨਾਂ ਦੋ ਨੇ ਫੜਾ, ਕੋਹੀ ਫੜਾ ਦੇ, ਕੋਹੀ ਫੜਾ ਦੇ ਮੈਨੂੰ, ਡਿੱਗੀ ਨਾ। ਹਾਂ,
ਨਾ ਨਾ ਕੋਈ
ਹਲੋ।
ਇੱਧਰ ਹੀ ਰੱਖ ਲੈ ਇਹਨੂੰ। ਲਓ ਜੀ, ਆ ਜਾਓ ਜੀ। ਤੇ ਵੀਰ ਜੀ ਠੰਡ ਬੜੀ ਏ, ਇਹ ਲੱਗੇ ਆਪਾਂ ਇੱਥੋਂ ਚੱਲਣ। ਤੇ ਆਪਣਾ ਓ ਇਹ ਆਪਣਾ ਲਗੇਜ ਬੜੇ, ਓ ਯਾਰ ਇਹਦੇ ਵਿੱਚ ਤੇ ਤੇਰੇ ਵਾਸਤੇ ਉਹ ਲੈ ਕੇ ਆਇਆ ਸੀ ਇਡਲੀ ਸਾਂਬਰ।
ਸਾਂਬਰ
ਹਾਂ, ਇਡਲੀ ਸਾਂਬਰ। ਬੈਲਟ ਲਾਉਣੀ ਪੈਣੀ ਆ।
ਬੈਲਟ ਲਾਉਣੀ ਪੈਣੀ,
ਇਹ ਆਪਣਾ ਲਗੇਜ ਆ ਗਿਆ।
ਬੈਲਟ ਲਾ ਲਾ ਤੂੰ ਵੀ ਫਿਰ।
ਕਿੱਧਰ ਹੈ? ਓਕੇ, ਕਿੱਥੇ ਆ ਦਾ ਉਹ?
ਆ ਇੱਧਰਲੇ ਪਾਸੇ ਹੋ।
ਆ ਸੀਗਾ ਇਹ ਹੋ ਰਿਹਾ। ਕਿਸੇ ਤਕੜੇ ਬੰਦੇ ਨੇ ਲਾਈ ਲੱਗਦੀ ਆ ਪਹਿਲਾਂ।
ਹੋਰ ਖੁੱਲੀ ਕਰ ਦੂੰ।
ਚਲੋ ਜੀ, ਬੋਲੋ ਸਤਨਾਮ ਵਾਹਿਗੁਰੂ। ਸੱਚਾ ਪਾਤਸ਼ਾਹ। ਗਗਨਦੀਪ ਸਿੰਘ ਖਿੱਚਦੇ ਚੱਲਣ ਦੇ, ਚੱਲਣ ਦੇ, ਚੱਲਣ ਦੇ। ਥੋੜਾ ਹਨੇਰਾ ਨਾ ਆ ਚੱਲਦੀ ਆ। ਹਾਂਜੀ, ਇਹ ਆਪਣਾ GoPro। ਇੱਥੋਂ ਐਗਜ਼ੈਕਟ ਆਪਾਂ ਨੂੰ ਕਿੰਨੇ ਘੰਟੇ ਲੱਗਣੇ ਆ?
ਆਪਾਂ ਨੂੰ ਲੱਗਣਾ ਇੱਥੋਂ ਪੂਰੇ
ਅੱਠ,
ਸਾਢੇ ਨੌ,
ਸਾਢੇ ਨੌ। ਪਿੱਛੇ ਵਾਲਾ ਨਿਕਲ ਗਿਆ ਅੱਧਾ ਘੰਟਾ।
ਅੱਧਾ ਘੰਟਾ ਨਿਕਲ ਗਿਆ। ਹਾਂ, ਨੌ ਵਜੇ
ਠੀਕ ਆ। ਤੇ ਬ్రో ਖਿੱਚ ਦੋ ਕੰਮ। Australia ਦੇ ਟਰੱਕ ਦਾ experience. ਆਪਣੀ ਜਾ ਰਹੀ ਆ ਨਾ ਮੈਨੂੰ ਲੱਗਦਾ ਗੱਡੀ।
ਜੀ। ਹਾਂ,
ਤੇਰਾ ਕਿਹੜਾ ਤਾਂ ਮਨ ਜਾ ਕਰਦਾ ਹੋਊ ਨਾ ਵੀ ਕਿੱਧਰ ਫਸੇ ਆ ਹਨਾ, ਵੀ ਟੱਪ ਜਾ ਇੰਡੀਆ ਨੂੰ।
ਇਹ ਤਾਂ ਹੈ, ਸਹੀ ਗੱਲ ਹੈ। ਐਵੇਂ ਚੱਲੀ ਜਾਂਦਾ ਜ਼ਿੰਦਗੀ ਦਾ।
ਚੱਲ ਵਧੀਆ, ਜਦੋਂ ਸੈਲਰੀ ਜੀ ਪੈਂਦੀ ਹੋਣੀ ਅਕਾਊਂਟ 'ਚ ਜੀ ਕਰਦਾ ਹੂੰ ਫੇਰ ਚੱਲੀਏ ਖਿੱਚੀਏ ਕੰਮ।
ਸੈਲਰੀ ਕਰਕੇ ਕਰੀ ਜਾਂਦੇ ਆ।
ਹਾਂ
ਇੱਥੇ ਫੁੱਲ ਆ, ਆਪਣੇ ਇੰਡੀਆ ਤੋਂ ਬਿਹਤਰ
ਸਹੀ ਗੱਲ ਹੈ, ਆਪਣੇ ਦਾ ਬੁਰਾ ਹਾਲ ਆ ਟਰੱਕਾਂ ਵਾਲਿਆਂ ਦਾ। ਤੇਰੇ ਵਾਲੇ ਡੈਸ਼ਬੋਰਡ ਤੇ ਨਹੀਂ ਲੱਗਿਆ ਹੋਇਆ ਟਰੱਕ ਤੇ ਕੈਮਰਾ ਲੱਗਿਆ ਹੋਇਆ?
ਲੱਗਾ ਹੋਇਆ। ਆਹੋ।
ਫੇਰ ਸਹੀ ਆ। ਆਪਾਂ ਸ਼ੂਗਰ ਵਾਲੇ ਪਾਊਚ ਨਹੀਂ ਲਏ ਨਾ ਐਕਸਟਰਾ, ਕਾਲੀ ਕਾਲੀ ਚ ਆ ਗਏ ਉੱਥੋਂ ਹੈ।
ਕੋਕੋ ਚ ਕਾਹਦੀ ਲੋੜ ਆ ਸ਼ੂਗਰ ਦੀ? ਇਹ ਚ ਕਾਹਦੀ ਲੋੜ ਆ? ਕੋਕੋ ਚ ਹੈਗੀ ਲੋੜ
ਵੱਧ ਪਾ ਲੈਣਾ ਹੁੰਦਾ ਮੈਂ ਥੋੜੀ ਜੀ।
ਆ ਜਿਹੜੀ ਆਪਣੀ ਪਾਪਾ।
ਓਕੇ ਗਾਇਜ਼, ਮਿਲਦੇ ਆ ਨੈਕਸਟ ਸਟਾਪ ਤੇ।